ਹਾਂਜੀ ਦੋਸਤੋ, ਕੀ ਹਾਲ ਚਾਲ ਸਾਰੇ ਦੋਸਤਾਂ ਦਾ? ਤੁਸੀਂ ਇਹ ਮੇਰੀ ਗੱਡੀ ਖੜੀ ਦੇਖ ਰਹੇ ਹੋ, ਠੀਕ ਹੈ, ਤੇ ਰਾਤ ਦੇ ਟਾਈਮ ਹੋਇਆ ਏ ਬਾਰਾਂ, ਸਾਢੇ ਬਾਰਾਂ ਹੋ ਗਏ ਨੇ ਤੇ ਮੈਂ ਖੜਾ ਰਾਜਪੁਰੇ। ਤੇ ਇਹ ਮੇਰੀ ਗੱਡੀ, ਇਹ ਗੱਡੀ ਮੈਂ ਦੁੱਧ ਨਾਲ ਭਰ ਕੇ ਲੈ ਕੇ ਆਇਆ ਕਰਨਾਲ ਤੋਂ, ਠੀਕ ਹੈ। ਇਸ ਦੇ ਵਿੱਚ ਦੁੱਧ, ਦਹੀਂ, ਲੱਸੀ, ਖੀਰ, ਪਨੀਰ ਸਾਰਾ ਕੁਝ ਹੈ ਮਾਡਰਨ ਡੈਰੀ ਦੀ। ਤੇ ਉਸ ਤੋਂ ਬਾਅਦ ਗੱਲ ਇਹ ਹੈ ਵੀ ਮੈਂ ਨਾ ਹੁਣ ਇਸ ਟਾਈਮ ਆਪਣਾ ਜਿਹੜਾ ਇਹ ਬਣਾਇਆ ਹੋਇਆ ਚੈਨਲ ਆ YouTube ਦਾ, ਤੇ ਕਹਿੰਦੇ ਇੱਕ ਨਾ ਸਰਦਾਰ ਜੀ ਦੀ ਵੀਡੀਓ ਦੇਖ ਰਿਹਾ ਸੀਗਾ, ਕੁਦਰਤੀ ਸਾਹਮਣੇ ਆ ਗਈ, ਵਾਈ ਟੀ ਸਟੂਡੀਓ ਦੇ ਨਾਮ ਤੇ ਉਹਨਾਂ ਨੇ ਬਣਾਇਆ ਹੋਇਆ ਏ। ਤੇ ਪਹਿਲਾਂ ਮਤਲਬ ਵਧੀਆ ਨਹੀਂ ਬਣਾ ਰਿਹਾ ਸੀਗਾ ਵੀਡੀਓ, ਹੁਣ ਉਹਨਾਂ ਦੀਆਂ ਗੱਲਾਂ ਸੁਣੀਆਂ ਤਾਂ ਉਹ ਕਹਿੰਦੇ ਸਾਰਾ ਕੁਝ YouTube ਆਪਣਾ ਆਪ ਮੰਗਦਾ, ਵੀ ਤੁਹਾਡਾ ਆਪਣਾ ਸਾਰਾ ਕੁਝ ਹੋਣਾ ਚਾਹੀਦਾ। ਤੇ ਇਸ ਕਰਕੇ ਅੱਜ ਤੋਂ ਆਪਾਂ ਲੌਂਗ ਵੀਡੀਓ ਪਾਏ ਕਰਾਂਗੇ। ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਇਹੀ ਆ ਵੀ ਤੁਸੀਂ ਆਪਣੀ ਬਲੌਗ ਦੇਖਿਆ ਕਰੋ ਜਾਂ ਆਪਣੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ, ਠੀਕ ਹੈ ਨਾ। ਜਿੱਦਾਂ ਮੈਂ ਆਪਣੀ ਗੱਡੀ ਬਾਰੇ ਕੋਈ ਜਾਣਕਾਰੀ ਦੇਣੀ, ਦੁੱਧ, ਦਹੀਂ, ਲੱਸੀ ਫੈਕਟਰੀਆਂ ਬਾਰੇ ਕੋਈ ਜਾਣਕਾਰੀ ਦੇਣੀ, ਜਾਂ ਸਾਡੀ ਮਿਹਨਤ ਦਿਖਾਣੀ ਜਾਂ ਸਾਡਾ ਕੰਮ ਦਿਖਾਣਾ, ਤੇ ਤੁਸੀਂ ਸਪੋਰਟ ਕਰੋਗੇ ਇਹ ਸਭ ਕੁਝ ਤਾਂ ਹੋ ਸਕਦਾ ਏ। ਹੁਣ ਇਹ ਦੇਖੋ, ਇਹ ਮੇਰਾ ਆਪਣਾ ਬੇਟਾ ਏ, ਸੁੱਤਾ ਪਿਆ ਏ, ਗੱਡੀ ਚਲਾ ਕੇ ਆਇਆ ਇਹ ਦੂਰੋਂ, ਮਤਲਬ ਕਰਨਾਲ ਤੋਂ ਗੱਡੀ ਚਲਾ ਕੇ ਲੈ ਕੇ ਆਇਆ। ਉਰੇ ਸੰਭੂ ਆ ਕੇ ਇਹਨੇ ਗੱਡੀ ਫੜਾਤੀ, ਕਹਿੰਦਾ ਡੈਡੀ ਨੀਂਦ ਆ ਰਹੀ ਹੈ ਮੈਨੂੰ। ਮੈਂ ਚਲੋ ਗੱਡੀ ਮੈਨੂੰ ਫੜਾ ਦਿਓ ਭਾਈ, ਮੈਂ ਚਲਾ ਲੈਂਦਾ, ਕੋਈ ਗੱਲ ਨਹੀਂ। ਤੇ ਇਹ ਆਪਣਾ ਬਾਈ ਰਿੰਕੂ, ਇਹ ਰੋਜ਼ ਰਾਤ ਨੂੰ ਬਾਰਾਂ ਤੋਂ ਇੱਕ ਵਜੇ ਉੱਠਦਾ ਏ। ਜਦੋਂ ਵੀ ਸਾਡੀ ਗੱਡੀ ਉਰੇ ਆ ਜਾਂਦੀ ਹੈ, ਇਹਨੂੰ ਅੱਧਾ ਘੰਟਾ ਪਹਿਲਾਂ ਫੋਨ ਮਾਰਦੇ ਹਾਂ। ਇਹ ਆਪਣੇ ਘਰੋਂ ਆਉਂਦਾ ਏ ਤੇ ਹੁਣ ਇਹਦੀ ਗੱਡੀ ਲੋਡ ਕਰਾਂਗੇ, ਸੌ ਸਵਾ ਸੌ ਟਰੇ ਇਹਨੂੰ ਲੋਡ ਕਰਕੇ ਦੇ ਦਾਂਗੇ ਤੇ ਫਿਰ ਇਹ ਅੱਗੇ ਸਰਹੰਦ ਜਾ ਕੇ ਦੋ ਡੀਲਰਾਂ ਕੋਲ ਉਤਾਰਦਾ ਏ। ਹੈ ਤਾਂ ਦੇਖੋ ਬੰਦੇ ਦੀ ਇਹਦੀ ਵੀ ਮਿਹਨਤ ਆ ਨਾ, ਵੀ ਰਾਤ ਨੂੰ ਬਾਰਾਂ ਇੱਕ ਵਜੇ ਉੱਠਣਾ ਕੋਈ ਸੌਖੀ ਗੱਲ ਨਹੀਂ, ਸਾਰੀ ਦੁਨੀਆ ਸੁੱਤੀ ਪਈ ਹੁੰਦੀ ਆ ਤੇ ਰਾਤਾਂ ਨੂੰ ਜਾਗਣਾ ਕੋਈ ਸੌਖੀ ਗੱਲ ਨਹੀਂ ਹੈਗੀ। ਪਤਾ ਉੱਠ ਕੇ ਆਉਣਾ ਬੜਾ ਔਖਾ ਏ। ਗੱਲ ਇਹ ਆ ਵੀ ਉੱਠ ਕੇ ਆਉਣਾ ਬੜਾ ਔਖਾ ਏ। ਇੱਕ ਤਾਂ ਚਲੋ ਇਹ ਆ ਵੀ ਬੰਦਾ ਉੱਠ ਗਿਆ, ਕੰਮ ਲੱਗਿਆ ਹੋਇਆ, ਉਹਨੇ ਕੰਮ ਕਰੀ ਜਾਣਾ ਏ, ਉੱਦਾਂ ਦਾ ਹੀ ਕੰਮ ਕਰੀ ਜਾਣਾ। ਇੱਕ ਬੰਦੇ ਨੇ ਉੱਠ ਕੇ ਆਉਣਾ, ਠੀਕ ਹੈ, ਜਾ ਕੇ ਦੁਬਾਰੋਂ ਫੇਰ ਸੌਣਾ ਤੇ ਨੀਂਦ ਆਵੇ ਨਾ ਆਵੇ। ਜਿੱਦਾਂ ਹੁਣ ਇਹਨੇ ਇਹ ਬਾਰਾਂ ਇੱਕ ਵਜੇ ਬਾਰਾਂ ਵਜੇ ਉੱਠ ਖੜਿਆ, ਇੱਕ ਵਜੇ ਨੂੰ ਚਲਿਆ ਜਾਊ, ਸਵੇਰੇ ਇਹਨੇ ਚਾਰ ਵਜੇ ਫੇਰ ਉੱਠਣਾ, ਚਾਰ ਵਜੇ ਜਾ ਕੇ ਉੱਠ ਕੇ ਫੇਰ ਮਿਹਨਤ ਕਰਨੀ।
ਕਹਿਣ ਦਾ ਮਤਲਬ ਇੱਕ ਵਾਰੀ ਉੱਠ ਕੇ ਦੁਬਾਰਾ ਸੌਣਾ ਬੜਾ ਔਖਾ ਲੱਗਦਾ। ਤੁਹਾਡੇ ਘਰਾਂ ਤੱਕ ਦੁੱਧ ਪਹੁੰਚਾਊ, ਠੀਕ ਹੈ ਨਾ? ਜੇ ਦੁੱਧ ਅਸੀਂ ਲੈ ਕੇ ਆਉਂਦੇ ਹਾਂ ਤਾਂ ਤੁਹਾਡੇ ਘਰਾਂ ਤੱਕ ਦੁੱਧ ਪਹੁੰਚੂ, ਤਾਂ ਤੁਸੀਂ ਸਵੇਰੇ ਚਾਹ ਪੀਓਗੇ, ਤਾਂ ਤੁਸੀਂ ਕੰਮਾਂ 'ਤੇ ਜਾਓਗੇ। ਅਤੇ ਬਸ ਇਹੀ ਆ ਵੀ ਬਾਈ ਜੀ ਦੀ ਵੀਡੀਓ ਦੇਖੀ ਤੀ ਉਹ ਵਾਈ ਟੀ ਸਟੂਡੀਓ ਵਾਲੇ ਦੀ, ਮਤਲਬ ਹਾਲੇ ਤਾਂ ਪਹਿਲੀ ਵੀਡੀਓ ਆਪਣੀ। ਹੌਲੀ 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 ਕਰਾਂਗੇ, ਵਧੀਆ ਕੰਮ ਕਰਾਂਗੇ, ਘੈਂਟ ਕੰਮ ਕਰਾਂਗੇ, ਜਿਹਦੇ ਨਾਲ ਤੁਹਾਨੂੰ ਜਾਣਕਾਰੀ ਵੀ ਮਿਲੇ ਅਤੇ ਤੁਹਾਨੂੰ ਵੀਡੀਓ ਪਸੰਦ ਵੀ ਆਉਣ। ਅਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਵੀ ਪਹਿਲਾ ਅਤੇ ਫਸਟ ਬਲੌਗ ਕਿਹੋ ਜਿਹਾ ਲੱਗਿਆ, ਕਿੱਦਾਂ ਦੀ ਵੀਡੀਓ ਲੱਗੀ, ਠੀਕ ਹੈ ਨਾ? ਅਤੇ ਸਾਰੇ ਦੋਸਤਾਂ ਨੂੰ ਬੇਨਤੀ ਆ ਵੀ ਜ਼ਰੂਰ ਸਪੋਰਟ ਕਰਿਓ ਆਪਾਂ ਨੂੰ, ਅੱਗੇ ਘੈਂਟ ਘੈਂਟ ਵਧੀਆ ਵਧੀਆ ਵੀਡੀਓ ਪਾਵਾਂਗੇ। ਬਸ ਇੱਕ ਵਾਰੀ ਚੱਲਣ ਦਿਓ ਕੰਮ।